Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਦੇਖੋ, ਮੁਸੀਬਤ ਦੀ ਘੜੀ ਹੈ, ਦੌਰਾ ਤਾਂ ਇਸੇ ਲਈ ਆਏ ਹਾਂ ਵੀ ਇਹ ਜਿਹੜੀ ਮੁਸੀਬਤ ਦੀ ਘੜੀ ਦੇ ਵਿੱਚ ਆਪਣੀ ਜਿਹੜੀ ਇਹ ਰੱਬ ਰੂਪੀ ਸਾਧ ਸੰਗਤ ਹੈ, ਇਹਨਾਂ ਦੇ ਰੂਬਰੂ ਹੋਇਆ ਜਾ ਸਕੇ। ਕੁਦਰਤ ਦੀ ਕਰੋਪੀ ਵਾਲਾ ਅੱਗੇ ਜੋ ਪੁਰਾਣੇ ਰਿਕਾਰਡ ਨੇ ਉਹਦੇ ਮੁਤਾਬਕ ਤਾਂ ਕੁਦਰਤ ਦੀ ਕਰੋਪੀ ਵਾਪਰਦੀ ਹੈ, ਪਰ ਹਾਲੇ ਜਿਹਨੂੰ ਜੋ ਹੁਣ ਸਰਪੰਚ ਸਾਹਿਬ ਉਹਨਾਂ ਨੇ ਸਾਰਿਆਂ ਨੇ ਸਾਧ ਸੰਗਤ ਨੇ ਦੱਸਿਆ ਹੈ ਵੀ ਹਾਲੇ ਕੰਟਰੋਲ 'ਚ ਹੈ ਕੰਮ। ਅਤੇ ਬਾਕੀ ਸਭ ਤੋਂ ਵੱਡੀ ਜਿਹੜੀ ਮੈਂ ਆ ਕੇ ਇੱਕ ਸ਼ਲਾਘਾਯੋਗ ਗੱਲ ਦੇਖੀ ਹੈ, ਤਿੰਨ ਚਾਰ ਪੁਆਇੰਟ ਮੈਂ ਦੇਖੇ ਨੇ, ਉੱਥੇ ਹਰ ਵਰਗ ਦਾ ਬੰਦਾ ਜਿਹੜਾ ਹੈ, ਚਾਹੇ ਕੋਈ, ਕਿਉਂਕਿ ਜੇ ਪਾਣੀ ਉਛਲਦਾ ਹੈ ਜਾਂ ਟੁੱਟਦਾ ਹੈ, ਸਭ ਤੋਂ ਪਹਿਲਾਂ ਤਾਂ ਫਸਲਾਂ ਦਾ ਨੁਕਸਾਨ ਹੋਣਾ ਨਾ। ਜਿਹੜੇ ਬੰਦੇ ਫਸਲਾਂ ਖੇਤੀ ਨਾਲ ਨਹੀਂ ਵੀ ਜੁੜੇ ਹੋਏ, ਉਹ ਵੀ ਮੋਢੇ ਨਾਲ ਮੋਢਾ ਲਾ ਕੇ JCB ਹੋਰ ਬੋਰੀਆਂ ਭਰ ਰਹੇ ਨੇ, ਹੋਰ ਮਿੱਟੀ ਦਾ ਕੰਢਿਆਂ ਨੂੰ ਮਜ਼ਬੂਤ ਕਰ ਰਹੇ ਨੇ। ਇੱਕ ਸ਼ਲਾਘਾਯੋਗ ਗੱਲ ਹੈਗੀ ਹੈ ਔਰ ਸਾਰੇ ਪਾਰਟੀਆਂ ਦੇ ਜਿਹੜੇ ਲੀਡਰਸ ਨੇ ਉਹ ਵੀ ਜਿਹੜੇ ਨੇ ਉਹ ਪੂਰਾ ਹੌਸਲਾ ਵਧਾਈ ਦਾ ਕੰਮ ਕਰ ਰਹੇ ਨੇ।
ਕੰਮ ਸਰਕਾਰਾਂ ਦੇ ਲੋਕ ਕੀਤੇ, ਲੋਕਾਂ ਨੂੰ ਕੀਤਾ ਜਾ ਰਿਹਾ, ਜਾਂ ਸਰਕਾਰਾਂ ਨੂੰ ਕਰਨੇ ਚਾਹੀਦੇ ਸੀ ਕੰਮ ਵੀ।
ਦੇਖੋ, ਸਰਕਾਰਾਂ ਦਾ ਤਾਂ ਫਿਰ ਇਹੀ ਹੈ ਨਾ ਜੀ, ਸਭ ਨੂੰ ਹੀ ਪਤਾ ਸੀਗਾ ਵੀ ਇਹ ਆਪਣਾ ਬੈੱਡ ਜਿਹੜੇ ਨੇ ਇਹ ਖਾਲੀ ਕਰਨੇ ਸੀਗੇ 2-2 ਫੁੱਟ। ਅਸੀਂ ਤਾਂ ਇਸ ਗੱਲ ਦੀ ਸਾਰੀ ਸੰਗਤ ਨੂੰ ਇਹ ਦੱਸ ਰਹੇ ਹਾਂ ਬਈ ਜਦ 12 ਤੋਂ 17 ਸਰਕਾਰ ਸੀ ਤੇ ਇਹ ਤਾਂ ਮਈ 'ਚ ਹੀ ਇਹ ਕੰਮ ਸ਼ੁਰੂ ਹੋ ਜਾਂਦੇ ਸੀ। DC ਇੱਥੇ ਘੂੰ ਘੂੰ ਕਰਦੇ ਬੰਨਾਂ 'ਤੇ ਫਿਰਦੇ ਸੀ ਔਰ ਸੈਂਸਟਿਵ ਪੁਆਇੰਟਸ ਨੂੰ ਚੈੱਕ ਕਰਦੇ ਸੀ। ਔਰ ਤੁਸੀਂ ਦੇਖਿਆ ਵੀ ਹੋਣਾ ਵੀ ਉਹ 5 ਸਾਲਾਂ ਦੇ ਵਿੱਚ ਗੁਰੂ ਦੀ ਕਿਰਪਾ ਵੀ ਬਹੁਤ ਰਹੀ ਵੀ ਕਿਸੇ ਕਿਸਮ ਦਾ ਵੀ ਕਿਤੋਂ ਵੀ ਕੋਈ ਨੁਕਸਾਨ, ਇੱਕ ਵਿੱਘੇ ਦਾ ਨੁਕਸਾਨ ਵੀ ਨਹੀਂ ਹੋਇਆ। ਪਰ ਇਹ ਹੁਣ ਤਾਂ ਜੇ ਇੱਕ ਵਿਧਾਇਕ ਇੱਕ ਅਫਸਰ ਦੀ ਨੁਕਤਾਚੀਨੀ ਕਰਦਾ ਹੈ ਤੇ ਉਹ ਤਾਂ ਉਹਦੀ ਹੋਈ ਤੁਹਾਡੇ ਸਾਹਮਣੇ ਹੈ।
ਲੀਡਰ ਸਾਹਿਬ, 23 'ਚ ਵੀ ਹੜ੍ਹ ਆਇਆ, 25 'ਚ ਵੀ ਹੜ੍ਹ ਆਇਆ, ਸਰਕਾਰ ਹੋਈ ਹੈ। ਕੀ ਸਬਕ ਨਹੀਂ ਸਿੱਖਿਆ ਸਰਕਾਰ ਨੇ 23 ਦੇ ਹੜ੍ਹ ਤੋਂ ਆਉਣ ਤੋਂ ਬਾਅਦ?
ਸਬਕ ਸਿੱਖਣ ਨਹੀਂ ਦਿੰਦੇ ਜੀ, ਸਬਕ ਤਾਂ ਤੁਹਾਡੇ ਸਾਹਮਣੇ ਹੈ, ਸੁਣਵਾਈ ਓ ਨਹੀਂ ਹੈ। ਉਹ ਤਾਂ ਆਪ ਕਹੀ ਜਾਂਦੇ ਨੇ ਵਿਧਾਇਕ ਵੀ ਸਾਡੀ ਸੁਣਵਾਈ ਓ ਨਹੀਂ ਹੈ ਕੋਈ। ਜੇ ਸੁਣਵਾਈ ਦੀ ਗੱਲ ਕੀਤੀ ਸੀਗੀ ਮਾੜੀ ਮੋਟੀ ਤਾਂ ਤੁਹਾਡੇ ਸਾਹਮਣੇ ਹੀ ਹੈ।
ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਹੁਣ ਤੁਸੀਂ
ਜ਼ਿੰਮੇਵਾਰ ਇਹਦੇ ਲਈ ਕਿਸੇ ਨੂੰ ਨਹੀਂ ਮੰਨਿਆ ਜਾ ਸਕਦਾ ਜੀ। ਇਹ ਸੰਗਤ ਹੈ, ਸਾਧ ਸੰਗਤ ਨੇ ਇੰਨਾ ਜਿਹੜਾ ਆਸ਼ੀਰਵਾਦ ਦਿੱਤਾ ਹੈ, ਨਹੀਂ ਤੁਸੀਂ ਇਹਨਾਂ ਨੂੰ ਮੋੜ ਕੇ ਇਹਦਾ ਮੁੱਲ ਮੋੜੋਗੇ ਇਸ ਗੱਲ ਦਾ, ਤੇ ਅੱਗੇ ਨੂੰ ਫੇਰ ਤਿਆਰੀ ਹੋਈ ਹੈ।
ਜਿਸ ਤੱਕ ਕਿਹੜੇ ਕਿਹੜੇ ਤੁਸੀਂ ਪੁਆਇੰਟਾਂ ਤੇ ਜਾ ਕੇ ਆਏ ਹੋ, ਕੀ ਇਹ ਲੋਕਾਂ ਨੇ ਜਾਂ ਕਿਸਾਨਾਂ ਨੇ ਜਾਂ ਤਕਲੀਫਾਂ ਦੱਸੀਆਂ ਨੇ ਜ਼ਿਆਦਾ?
ਉਹਦੇ ਵਿੱਚ ਇਹੀ ਹੈ ਜੀ, ਇਹੀ ਜਿਹੜੀ ਗੱਲ ਇੱਧਰ ਪੱਤਰਕਾਰ ਸਾਹਿਬ ਆਨੇ, ਉਹੀ ਹੈ ਵੀ ਜੀ ਟਾਈਮ ਸਿਰ ਇਹ ਜਿਹੜੇ ਨੇ ਇਹ ਬੈੱਡਾਂ ਦੀ ਸਫਾਈ ਨਹੀਂ ਹੋਈ। ਇਹੀ 2-2, 2.5-2.5 ਫੁੱਟ ਜਿਹੜਾ ਘੱਗਰ ਹੈ, ਇਹਨੂੰ ਜੇਸੀਬੀ ਨਾਲ ਕਰਿਆ ਜਾਂਦਾ ਤੇ ਇਹੀ ਰੇਤਾ ਚੱਕ ਕੇ ਉਰੇ ਕੰਢਿਆਂ ਤੇ ਲਾਇਆ ਜਾਂਦਾ, ਸਾਰੇ ਕੰਢੇ ਮਜ਼ਬੂਤ ਕੀਤੇ ਜਾਂਦੇ। ਤੇ ਪਹਿਲਾਂ ਕਿਵੇਂ ਐਸਸੀ ਤੇ ਜਿਹੜੇ ਡਰੇਨੇਜ ਦੇ ਐਕਸੀਅਨ ਸੀਗੇ, ਉਹ ਦੱਸਦੇ ਸੀਗੇ ਜੀ ਵੀ ਇਹ ਅਰਨੇਟੂ ਦੇ ਕੋਲ ਕਮਜ਼ੋਰ ਹੈ ਜੀ, ਇਹ ਇੱਥੇ ਨਨੇੜੇ ਕੋਲ ਹੈ ਜੀ, ਇਹ ਹਰਚੰਦਪੁਰੇ ਕੋਲ ਕਮਜ਼ੋਰ ਹੈ ਜੀ, ਉਹ ਥੱਲੇ ਹੈ। ਤੁਸੀਂ ਦੇਖਿਆ ਹੀ ਹੋਣਾ ਵੀ 12 'ਚ ਜਦ ਆਪਾਂ ਦਰੇ ਖੁਲ੍ਹਾਏ ਸੀਗੇ, 32 ਦਰੇ ਖੁਲ੍ਹਾਏ ਸੀ, ਕਿੰਨਾ ਆਪਾਂ ਨੂੰ ਹੇਠਲੇ ਐਮਐਲਏਆਂ ਤੋਂ ਨਾਲ ਕਿੰਨਾ ਆਪਾਂ ਨੂੰ ਸੰਘਰਸ਼ ਕਰਨਾ ਪਿਆ ਉਦੋਂ। ਤੇ ਹੁਣ ਮੈਂ ਉੱਥੇ ਖੜਾ ਸੀਗਾ ਆਪਣਾ ਹਰਚੰਦਪੁਰੇ, 6 ਦਰੇ ਨੇ ਪੁਲ ਦੇ, ਦੋ ਦਰੇ ਨਹੀਂ ਖੋਲ੍ਹਣ ਦਿੱਤੇ, ਉਹ ਦਰੇ ਬੰਦ ਪਏ ਨੇ, ਇਸ ਟਾਈਮ ਵੀ ਬੰਦ ਪਏ ਨੇ ਉਹ।
ਡੀਟੀ ਸਾਹਿਬ, ਜਦੋਂ ਕੋਈ ਆਪਣਾ ਸੱਤਾ ਤੋਂ ਬਾਹਰ ਹੁੰਦੇ ਆ ਆਪਾਂ, ਉਦੋਂ ਨੁਕਤਾਚੀਨੀ, ਜਦੋਂ ਆਪ ਹੁੰਦੇ ਆ ਆਪਾਂ, ਉਦੋਂ ਕਿਉਂ ਨਹੀਂ ਕੀਤਾ ਜਾਂਦਾ? ਕੋਈ ਵੀ ਪਾਰਟੀ ਹੈ ਜੀ।
ਮੈਂ ਤਾਂ ਪੁੱਛਦਾ ਜੀ ਸਾਰੀ ਸੰਗਤ ਨੂੰ ਵੀ ਦੱਸ ਦਿਓ, 12 ਤੋਂ 17 ਤੱਕ ਕਿਸੇ ਦੀ 1 ਵਿੱਘਾ ਪਈ ਕਣਕ ਜਾਂ ਜੀਰੀ ਮਰੀ ਹੋਵੇ ਹੜ੍ਹਾਂ ਦੇ ਨਾਲ, ਦੱਸ ਦਿਓ ਜੀ ਮੈਨੂੰ। ਮੈਂ ਤਾਂ
ਕੀਤਾ ਸੀ ਇਸ ਸਮੇਂ ਤੁਹਾਡੀ ਸਰਕਾਰ ਨੇ?
ਮਈ ਦੇ ਵਿੱਚ ਲੱਗ ਜਾਂਦੇ ਸੀ ਜੀ। ਮਈ ਦੇ ਵਿੱਚ ਡੀਸੀਆਂ ਨਾਲ ਹੜ੍ਹ ਕੰਟਰੋਲ ਜਿਹੜਾ ਹੈਗਾ ਸਾਰਾ ਪ੍ਰਸ਼ਾਸਨ ਹੈ, ਉਹਨਾਂ ਨਾਲ ਮੀਟਿੰਗ ਕੀਤੀ ਜਾਂਦੀ ਸੀ ਔਰ ਸੈਂਸਿਟਿਵ ਪੁਆਇੰਟ ਦੇ ਆਲੇ ਦੁਆਲੇ ਔਰ ਖਾਸ ਕਰਕੇ ਜਿਹੜੇ ਘੱਗਰ ਬੈੱਡ ਹੈ ਇਹਨਾਂ ਦੀ ਔਰ ਦਰਿਆਂ ਦੀ, ਇਹਨਾਂ ਦੀ ਸਫਾਈ ਕੀਤੀ ਜਾਂਦੀ ਸੀ ਔਰ ਜਿਹੜਾ ਵੀ ਕੋਈ ਪੁਆਇੰਟ ਸੀਗਾ ਉਸ ਨੂੰ ਤੁਹਾਡੇ ਸਾਹਮਣੇ ਉਹਨੂੰ ਮਜ਼ਬੂਤ ਕੀਤਾ ਜਾਂਦਾ ਸੀ ਔਰ ਡਿਪਟੀ ਕਮਿਸ਼ਨਰ ਲੈਵਲ ਦੇ ਬੰਦਿਆਂ ਦੀ ਜਾਨ ਖਾਧੀ ਜਾਂਦੀ ਸੀ ਵੀ ਉਹ ਫਲਾਨੇ ਪਿੰਡ ਦੇ ਵਿੱਚ ਫਲਾਨਾ ਜਿਹੜਾ ਹੈਗਾ ਉਹ ਟੁੱਟਣ ਵਾਲਾ ਹੈ ਜਾਂ ਕਮਜ਼ੋਰ ਹੈ ਜਾਂ ਉਹਨੂੰ ਟੱਕਰ ਵੱਜੂਗੀ, ਉੱਥੇ ਕੁਛ ਨਾ ਕੁਛ ਕਰੋ।
ਕਿਸਾਨ
ਸਰ, ਆਉਣ ਦਾ ਤੇ ਸਾਰਿਆਂ ਦਾ ਅਸੀਂ ਸਵਾਗਤ ਕਰ ਰਹੇ ਹਾਂ, ਜੀ ਆਇਆਂ ਕਹਿੰਦੇ ਹਾਂ, ਪਰ ਜੋ ਅਸੀਂ ਆਪਣੇ ਕੰਮ ਕਰ ਰਹੇ ਹਾਂ, ਆਪਣੇ ਕੰਮ ਨਾਲ ਕੰਮ ਅਸੀਂ ਰੱਖ ਰੱਖਿਆ। ਠੀਕ ਹੈ ਸਰ, ਧੰਨਵਾਦ ਹੀ ਕਰ ਸਕਦੇ ਹਾਂ, ਹੁਣ ਤਾਂ ਅਸੀਂ ਕੀ ਕਰ ਸਕਦੇ ਹਾਂ ਜੀ।
ਜੇ ਇਹਨਾਂ ਤੋਂ ਤੁਸੀਂ ਚਾਹੋ, ਕੀ ਉਮੀਦ ਰੱਖਦੇ ਹੋ?
ਉਮੀਦ ਦੇਖੋ ਜੀ, ਆਉਣ ਵਾਲੇ ਸਮਾਂ ਜਦੋਂ ਆਊਗਾ ਤਾਂ ਉਹ ਵੀ ਉਮੀਦ ਵੀ ਰੱਖੀ ਜਾਊਗੀ। ਜਦੋਂ ਅਸੀਂ ਇਹਨਾਂ ਦੇ ਨਾਲ ਖੜਾਂਗੇ ਤਾਂ ਉਸ ਟਾਈਮ ਉਮੀਦ ਵੀ ਰੱਖਾਂਗੇ।
ਹਾਂਜੀ।
ਹੁਣ ਤਾਂ ਸਾਡੇ ਜਿਵੇਂ ਰਸਤੇ ਸੀ ਪਿੱਛੇ ਸਾਰੇ ਹੀ ਟੁੱਟੇ ਫੁੱਟੇ ਆ। 23 ਤੋਂ ਪਿੱਛੇ ਹੁਣ ਟੁੱਟਿਆ, ਹੜ੍ਹ ਆਇਆ ਸੀਗਾ। ਅਸੀਂ ਪਿੱਛੇ ਉਮੀਦਾਂ ਰੱਖ ਰੱਖ ਕੇ ਇੱਥੋਂ ਤੱਕ ਪਹੁੰਚੇ ਹਾਂ ਜੀ। ਅਜੇ ਤੱਕ ਸਾਡੀ ਕੋਈ ਉਮੀਦ ਤੇ ਖਰਾ ਨਹੀਂ ਉਤਰਿਆ।
17 ਤੋਂ 22 ਦੇ ਵਿੱਚ ਕਿਹੋ ਜਿਹਾ ਰਿਹਾ ਸੀਗਾ?
17 ਤੋਂ 22 ਤੱਕ ਇਹੀ ਆ।
22 ਕਿ 17 ਤੱਕ? 12 ਤੋਂ 17।
12 ਤੋਂ 17 ਤੱਕ ਉਦੋਂ ਕੰਮ ਹੋਇਆ ਜੀ ਅਕਾਲੀ ਦਲ ਵਾਸਤੇ, ਉਦੋਂ ਬਹੁਤ ਕੰਮ ਹੋਏ ਸਾਡੇ। ਪੈਲਸ ਬਣੀਆਂ, ਸੜਕਾਂ ਬਣੀਆਂ ਨੇ, ਸਕੂਲ ਬਣਿਆ ਜੀ। ਉਸ ਤੋਂ ਬਾਅਦ ਸਾਡੇ ਬਾਈਪਾਸ ਨਿਕਲਿਆ ਜੀ, ਹਰਿਆਣੇ ਨੂੰ ਜੋੜਿਆ ਜੀ।
ਹਰਿਆਣਾ ਦਾ ਪਾਣੀ ਜਿਹੜਾ ਆ ਰਿਹਾ, ਇਹਦਾ ਕੋਈ ਹੱਲ ਹੋਇਆ?
ਇਹਦਾ ਨਹੀਂ ਹੱਲ ਹੋਇਆ ਸੀ ਕੋਈ ਸਰ।
ਹੁਣ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹੁਣ ਇਹਦੇ ਹੱਲ ਵਾਸਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਸਾਡਾ ਸੈਂਪਲ ਛੋਟਾ ਹੈ ਜੀ, ਉਹਦੇ ਵਾਸਤੇ ਸਾਨੂੰ ਕਿਤੇ ਵੱਡੀ ਪਾਈਪਲਾਈਨ ਦਿੱਤੀ ਜਾਵੇ ਇੱਕ ਹੋਰ, ਤੇ ਸਾਡਾ ਕੰਮ ਵਧੀਆ ਹੋ ਜਾਊਗਾ ਉਹਦੇ 'ਚ।
ਹਰਿਆਣੇ ਪਾਣੀ ਦੀ ਸਾਨੂੰ ਮਾਰ ਹੈਗੀ ਹੈ, ਕੀ ਪ੍ਰਬੰਧ ਤੁਹਾਡੇ ਵੱਲੋਂ ਕਰਨੇ ਚਾਹੀਦੇ ਨੇ?
ਬਿਲਕੁਲ ਤੁਹਾਡੇ ਠੀਕ ਫਰਮਾਇਆ ਸਰਪੰਚ ਸਾਹਿਬ ਨੇ। ਇਸੇ ਤਰੀਕੇ ਨਾਲ ਆਪਣਾ ਜਿਹੜਾ ਪਿੰਡ ਸੀਗੇ ਇੱਧਰ ਆਪਣੇ ਦੋ ਪਿੰਡ ਘੱਗਰ ਤੋਂ ਪਾਰ, ਉੱਥੇ ਪਾਈਪਲਾਈਨ ਪਾਈ ਸੀ ਆਪਾਂ ਨੇ। ਤੇ ਹਾਂਜੀ, ਤੇਈਪੁਰ ਤੇ ਮਤੌਲੀ ਆਪਾਂ ਨੇ ਪਾਈਪਲਾਈਨ ਪਾਈ ਸੀ।
ਤੇਈਪੁਰ ਮਤੌਲੀ ਦੀ।
ਇੱਕ ਤੀਜਾ ਪਿੰਡ ਹੋਰ ਸੀ ਉਹਨਾਂ ਦੇ ਨਾਲ, ਕਾਂਗਥਲਾ। ਕਾਂਗਥਲਾ, ਤੇਈਪੁਰ, ਮਤੌਲੀ ਪਾਈਪਲਾਈਨ ਪਾਈ ਸੀ, ਵੱਡਾ ਪ੍ਰੋਜੈਕਟ ਸੀ। ਇਸੇ ਤਰੀਕੇ ਸ਼ਤਰਾਣੇ ਤਾਂ ਸਾਰੇ ਜੁੜੇ ਆਪਾਂ ਨੇ, ਸਾਰਾ ਸ਼ਤਰਾਣਾ ਜੁੜਿਆ। ਇਸੇ ਤਰੀਕੇ ਨਾਲ ਇਹਨਾਂ ਦੀ ਬਾਕੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਪੈਲਸ ਵਾਲੀ ਹੋਰ ਸਾਰੀਆਂ ਡਿਮਾਂਡ ਸੀਗੀਆਂ। ਇਹ ਸੀ ਗੁਰੂ ਕਿਰਪਾ ਕਰੇ ਕਦੇ ਸੱਤਾ ਸਮਰੱਥਾ ਜਿਹੜੀ ਜਦ ਇਹ ਸੰਗਤ ਨੇ ਬਖਸ਼ਣੀ ਹੈ, ਜਦ ਬਖਸ਼ਣਗੇ ਅਸੀਂ ਇਹ ਕੰਮ ਵੀ ਕਰਾਂਗੇ।